ਤੇ ਉਧਰ ਖਾਲਿਸਤਾਨੀ ਜਗਤਾਰ ਸਿੰਘ ਹਵਾਰਾ ਨੂੰ ਅਦਾਲਤ ਨੇ ਕਤਲ ਦੇ ਮਾਮਲੇ ਵਿੱਚੋਂ ਬਰੀ ਕਰ ਦਿੱਤਾ। ਰੂਪਨਗਰ ਦੇ ਵਧੀਕ ਸੈਸ਼ਨ ਅਦਾਲਤ ਨੇ ਖਾਲਿਸਤਾਨੀ ਹਵਾਰਾ ਨੂੰ ਇੱਕ ਪੁਲਿਸ ਮੁਲਾਜ਼ਮ ਦੇ ਕਤਲ ਦੇ ਮਾਮਲੇ ਵਿੱਚ ਬਰੀ ਕਰ ਦਿੱਤਾ। ਇਹ ਮਾਮਲਾ ਸਾਲ 1992 ਦਾ ਸੀ।
ਖਾਲਿਸਤਾਨੀ ਜਗਤਾਰ ਸਿੰਘ ਹਵਾਰਾ ਕਤਲ ਮਾਮਲੇ 'ਚੋਂ ਬਰੀ ਹੋ ਗਿਆ ਹੈ। ਰੂਪਨਗਰ ਦੇ ਵਧੀਕ ਸੈਸ਼ਨ ਅਦਾਲਤ ਨੇ ਖਾਲਿਸਤਾਨੀ ਹਵਾਰਾ ਨੂੰ ਇੱਕ ਪੁਲਿਸ ਮੁਲਾਜ਼ਮ ਦੇ ਕਤਲ ਮਾਮਲੇ ਵਿੱਚੋਂ ਬਰੀ ਕਰ ਦਿੱਤਾ ਹੈ। ਇਹ ਮਾਮਲਾ ਸਾਲ 1992 ਦਾ ਸੀ। ਜਾਣਕਾਰੀ ਅਨੁਸਾਰ ਇਹ ਮਾਮਲਾ 21 ਦਸੰਬਰ 1992 ਦੀ ਰਾਤ ਕਰੀਬ 9:15 ਵਜੇ ਗੁਰਦੁਆਰਾ ਗੜ੍ਹੀ ਸਾਹਿਬ ਨੇੜੇ ਦਾ ਹੈ। ਇੱਥੇ ਖੇਤਾਂ ਵਿੱਚੋਂ ਕੁਝ ਵਿਅਕਤੀ ਹਥਿਆਰ ਸਮੇਤ ਨਿਕਲੇ ਤੇ ਉੱਥੇ ਤਾਇਨਾਤ ਪੁਲਿਸ ਕਰਮੀਆਂ ਤੇ ਗੋਲੀਆਂ ਚਲਾ ਦਿੱਤੀਆਂ ਸਨ। ਇਸ ਫਾਇਰਿੰਗ ਵਿੱਚ ਐਸਪੀਓ ਸੁਨੀਲ ਕੁਮਾਰ ਸਮੇਤ ਕਾਂਸਟੇਬਲ ਸੋਹਣ ਲਾਲ ਤੇ ਰਾਜ ਕੁਮਾਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ। ਪੁਲਿਸ ਵੱਲੋਂ ਕੀਤੀ ਜਵਾਬੀ ਕਾਰਵਾਈ ਵਿੱਚ ਕਥਿਤ ਹਮਲਾਵਰ ਆਪਣੇ ਹਥਿਆਰ ਛੱਡ ਕੇ ਭੱਜ ਗਏ ਸਨ। ਬਾਅਦ ਵਿੱਚ ਇੱਕ ਜ਼ਖਮੀ ਪੁਲਿਸ ਮੁਲਾਜ਼ਮ ਦੀ ਮੌਤ ਵੀ ਹੋ ਗਈ ਸੀ। ਵਾਰਦਾਤ ਵਾਲੀ ਥਾਂ ਤੇ ਇੱਕ ਪਿਸਤੌਲ, 303 ਦੀ ਬੰਦੂਕ, ਗੋਲਾ ਬਾਰੂਦ ਬਰਾਮਦ ਕਰਕੇ ਥਾਣਾ ਚਮਕੌਰ ਸਾਹਿਬ ਵਿੱਚ ਪੁਲਿਸ ਨੇ ਧਾਰਾ 302, 307, 148 ਤੇ 149 ਆਈਪੀਸੀ ਤੇ 25 ਆਰਮਡ ਤੇ 345 ਟਾਡਾ ਐਕਟ ਅਧੀਨ ਮੁਕੱਦਮਾ ਦਰਜ ਕੀਤਾ ਸੀ। ਇਸ ਮਾਮਲੇ ਵਿੱਚ ਜਗਤਾਰ ਸਿੰਘ ਦੀ ਪੇਸ਼ੀ ਸੁਰੱਖਿਆ ਕਾਰਨਾਂ ਦੇ ਚੱਲਦੇ ਤਿਹਾੜ ਜੇਲ੍ਹ ਵਿੱਚੋਂ ਵੀਡੀਓ ਕਾਨਫਰੰਸ ਰਾਹੀਂ ਹੁੰਦੀ ਰਹੀ। ਅਦਾਲਤ ਨੇ ਜਗਤਾਰ ਸਿੰਘ ਹਵਾਰਾ ਤੇ ਰੂਪਨਗਰ ਅਦਾਲਤ ਵਿੱਚ ਚੱਲ ਰਹੇ ਅਖੀਰਲੇ ਕੇਸ ਵਿੱਚ ਜਗਤਾਰ ਸਿੰਘ ਹਵਾਰਾ ਨੂੰ ਵੱਖ-ਵੱਖ ਪਹਿਲੂ ਦੇਖਦੇ ਹੋਏ ਬਾਇੱਜ਼ਤ ਬਰੀ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਜਗਤਾਰ ਸਿੰਘ ਹਵਾਰਾ ਨੂੰ ਪਹਿਲਾਂ ਹੀ ਰੂਪਨਗਰ ਅਦਾਲਤ ਵਿੱਚ ਚੱਲਦੇ ਹੋਰ ਚਾਰ ਕੇਸਾਂ ਵਿੱਚੋਂ ਵੀ ਬਰੀ ਕੀਤਾ ਜਾ ਚੁੱਕਾ ਹੈ। ਇਸ ਵਿੱਚ ਦੋ ਕਤਲ ਕੇਸ ਚਮਕੌਰ ਸਾਹਿਬ ਵਿਖੇ, ਇੱਕ ਪੁਲਿਸ ਮੁਕਾਬਲੇ ਦਾ ਕੇਸ, ਇੱਕ ਹਥਿਆਰਾਂ ਦੀ ਬਰਾਮਦੀ ਦਾ ਕੇਸ ਤੇ ਇੱਕ ਸਾਧ ਭਨਿਆਰਾਂ ਵਾਲੇ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਵਾਲਾ ਕੇਸ ਸ਼ਾਮਿਲ ਸੀ। Bureau report, Aone Punjabi.